ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਤੇ ਆਪਣੇ ਨਿਗਾਹ ਵਾਲੀ ਲੱਗ ਗਈ ਹੈ ਜੀ ਐਨਕ, ਕੰਮ ਕਰਨ ਵੇਲੇ ਲਾਉਣੀ ਆ। ਕਾਫੀ ਪ੍ਰੋਬਲਮ ਹੋਣ ਲੱਗ ਗਈ ਸੀ, ਸੂਈ 'ਚ ਧਾਗਾ ਧੁੱਗਾ ਪੈਣੋਂ ਹਟ ਗਿਆ ਸੀਗਾ, ਫਿਰ ਆਪਾਂ ਚੈੱਕ ਕਰਾ ਕੇ ਲਵਾ ਲਈ ਹੈ। ਚਲੋ ਜੀ, ਹੈ ਨਾ, ਕੰਮ ਕਰਾਂਗੇ ਤਾਂ ਫਿਰ ਇੱਦਾਂ ਦੀ ਪ੍ਰੋਬਲਮ ਤਾਂ ਹੋ ਹੀ ਜਾਂਦੀ ਆ। ਤੇ ਕੱਲ੍ਹ ਵਾਲੀ ਸਲਵਾਰ ਦੇ ਪੌਂਚੇ ਆਪਾਂ ਬਣਾ ਲਏ ਆ ਤੇ ਕੁੰਦੇ ਵਾਲੀ ਸਿਉਣ ਮਾਰਦੇ ਆ, ਦਿਖਾਉਣੇ ਆ ਤੁਹਾਨੂੰ ਇਸ ਤਰ੍ਹਾਂ। ਸਾਰੇ ਬਣਾ ਲਏ ਪੌਂਚੇ ਅਸੀਂ ਇਸ ਤਰ੍ਹਾਂ ਆਪਾਂ। ਬਸ ਕਮੀਜ਼ ਵੀ ਹੋ ਗਿਆ ਸਿਲਾਈ। ਕੰਮ ਤਾਂ ਨਾ ਜੀ ਬਸ ਆਪਾਂ ਨੂੰ ਸਰਦਾ ਨਹੀਂ ਤੇ ਪੂਰੇ ਨਹੀਂ ਆਇਆ ਜਾਂਦਾ। ਇੱਕ ਹੁਣ ਜਮਾਂ ਇਕੱਲੇ ਰਹਿ ਜਾਂਦੇ ਹਾਂ ਹੈ ਨਾ, ਉਹਦੇ ਨਾਲ ਔਖਾ ਹੋ ਜਾਂਦਾ। ਹੁਣ ਗਰਮੀ ਆ ਗਈ, ਕੱਪੜੇ ਤਾਂ ਉਨੇ ਸਿਲਾਈ ਵਾਲੇ ਆ ਜਾਂਦੇ ਆ। ਕਾਫੀ ਭੈਣਾਂ ਕਹਿ ਦਿੰਦੀਆਂ ਹੈ ਨਾ, ਵੀਡੀਓ ਨਹੀਂ ਪਾਉਂਦੇ, ਵੀਡੀਓ ਜੀ ਬਸ ਬਣਦੀ ਨਹੀਂ, ਤਾਂ ਪਾਈ ਨਹੀਂ ਜਾਂਦੀ।
ਕੋਸ਼ਿਸ਼ ਤਾਂ ਕਰੀਦੀ ਆ ਵੀ ਰੋਜ਼ ਵੀਡੀਓ ਪਾ ਦਈਏ, ਪਰ ਫਿਰ ਉਹੀ ਪੰਗਾ ਹੈ ਨਾ ਜੀ, ਬਣਾਉਣੀ ਔਖੀ ਹੋ ਜਾਂਦੀ ਆ। ਕਾਹਲ 'ਚ ਕੰਮ 'ਚ ਬਸ ਇੱਦਾਂ ਹੀ ਰਹਿ ਜਾਈਦਾ। ਪਰ ਇਹ ਵੀ ਕੰਮ ਹੀ ਆ ਹੈ ਨਾ, ਜੇ ਮੈਂ ਕਰੂੰਗੀ ਤਾਂ ਮੇਰੇ ਚੈਨਲ ਦੀ ਗਰੋਥ ਵੀ ਫੇਰ ਹੀ ਹੋਣੀ ਹੈ। ਕੋਸ਼ਿਸ਼ ਤਾਂ ਕਰਦੇ ਹਾਂ ਜੀ, ਹੈ ਨਾ। ਇੱਕ ਅਸੀਂ ਵਾਈਫਾਈ ਲਵਾ ਲਿਆ ਦੂਸਰਾ ਤਾਰ ਵਾਲਾ, ਅਤੇ ਉਹ ਰੋਜ਼ ਹੀ ਬੰਦ ਰਹਿੰਦਾ। ਸੋ ਹੁਣ ਇਹਨੂੰ ਸਲਵਾਰ ਬਣ ਗਈ, ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਦੂਰੀ ਸਿਲਾਈ ਲਾ ਦਈਏ। ਹੁਣ ਇੱਕ ਮੇਰਾ ਸੂਟ ਕਢਾਈ ਕਰੀ ਜਾਂਦੀ ਹਾਂ, ਵਿਚਾਲੇ ਪੇਸਟ ਆ ਜਾਂਦਾ, ਉਹਦੇ ਨਾਲ ਹੱਥ ਹੀ ਨਹੀਂ ਲੱਗਦਾ। ਮੈਂ ਤੁਹਾਨੂੰ ਕਮੀਜ਼ ਵਿਖਾਉਣੀ ਹੈ ਇਹਦੇ ਨਾਲ ਦਾ ਸਿਲਾਈ ਕੀਤਾ।
ਅਸੀਂ ਜੀ ਇਸ ਤਰ੍ਹਾਂ ਜਿਹੜੀ ਪਾਈਪਿੰਗ ਲਾਈ ਆਪਾਂ, ਸ਼ਿਮਰ ਦਾ ਕੱਪੜਾ ਤੇ ਇਹ ਇਹਦੇ ਨਾਲ ਸਲਵਾਰ ਇਹ ਵਾਲੀ ਇਸ ਤਰ੍ਹਾਂ ਦੇ ਕਲਰ, ਇਹ ਬਾਹਾਂ ਤੇ ਲਾਈ ਹੈ ਇਸ ਤਰ੍ਹਾਂ ਤੇ ਇਹ ਘੇਰਾ ਆਪਾਂ ਇਹਨੂੰ ਕਰ ਲਿਆ ਸਾਰੇ ਨੂੰ ਫਿਨਿਸ਼। ਬਸ ਤਰਪਾਈ ਰਹਿ ਗਈ ਆ, ਤਰਪਾਈ ਕਰਕੇ ਤੇ ਫਿਰ ਬਸ ਜੀ ਪ੍ਰੈਸ ਕਰ ਦਿਆਂਗੇ। ਤੇ ਇਹ ਵੀ ਸ਼ਾਮ ਨੂੰ ਦੇਣਾ, ਉਹ ਕੱਲ੍ਹ ਦਿੱਤਾ ਸੀ। ਕੱਲ੍ਹ ਸੀਗੀ 12 ਤਰੀਕ ਸ਼ਾਇਦ, ਹਾਂ ਕੱਲ੍ਹ 12 ਸੀਗੀ, ਅੱਜ 13 ਤਰੀਕ ਆ, ਇਹ ਅੱਜ ਸ਼ਾਮ ਨੂੰ ਦੇਣਾ। ਤੇ ਹੁਣ ਤਰਪਾਈ ਕਰਕੇ ਫਿਰ ਪ੍ਰੈਸ ਕਰਕੇ ਫਿਰ ਬਸ ਫੜਾ ਦਿਆਂਗੇ। ਤੇ ਹੋਰ ਵਧੀਆ ਜੀ, ਹੈ ਨਾ। ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਬਸ ਮੈਂ ਤਰਪਾਈ ਕਰ ਦਵਾਂ ਹੀ ਆ, ਇਹਦੇ ਵਿੱਚੋਂ ਮੈਂ ਲੀੜਾ ਕੱਟ ਕੇ ਪਹੁੰਚੇ ਦੂੰ ਐਕਸਟਰਾ।
ਆਹ ਦੇਖੋ ਜੀ, ਕਈ ਆਪਣੇ ਨਾ ਇੱਥੇ ਵਾਲ ਪੈ ਜਾਂਦੇ ਹੁੰਦੇ ਆ ਪੌਂਚੇ ਦੇ। ਇੱਧਰ ਵੇਖੋ, ਬਿਲਕੁਲ ਸਟਰੇਟ ਤੇ ਸਿੱਧੀ ਲਾਈਨ ਬਣੀ ਹੈ ਤੇ ਪੌਂਚੇ ਵੇਖੋ ਜੀ। ਅਸੀਂ ਜੀ ਉਹਨਾਂ ਦੀ ਨਾਪ ਵਾਲੇ ਆ ਤੇ ਆਹ ਨਾਪ ਵਾਲਾ ਤੇ ਆਪਾਂ ਸਟਿਚ ਕੀਤਾ, ਬਿਲਕੁਲ ਪੂਰੇ ਪੂਰੇ ਆ। ਜੇ ਕੰਮ ਸੋਹਣਾ ਕਰਾਂਗੇ ਤਾਂ ਜੀ ਫੇਰ ਹੀ ਗਾਂਹ ਨੂੰ ਗਾਹਕ ਆਪਣੇ ਕੋਲੇ ਆਉਂਦਾ, ਨਹੀਂ ਤਾਂ ਕਿਹਨੇ ਆਉਣਾ ਜੇ ਅਗਲੇ ਦਾ ਫਾਹਾ ਵੱਢ ਕੇ ਦੇ ਦਿਆਂਗੇ। ਇੱਕ ਕਸਟਮਰ ਹੈ ਜੀ ਸਾਡੇ, ਜਿਹੜੇ ਮੈਥੋਂ ਸਿਲਾਈ ਕਰਾਈ ਉਹਨਾਂ ਨੇ, ਐਡਾ ਮੈਂ ਜੀ ਜਾਨ ਲਾ ਕੇ ਸੂਟ ਸਿਉਂ ਕੇ ਦਿੱਤਾ ਉਹਨਾਂ ਦਾ, ਬਹੁਤ ਜਲਦੀ ਦੇ ਵਿੱਚ ਹੀ ਸਿਉਂ ਕੇ ਦਿੱਤਾ। ਪਹਿਲਾਂ ਤਾਂ ਮੈਨੂੰ ਪਾ ਕੇ ਵਿਖਾ ਕੇ ਗਏ, ਕਹਿੰਦੇ ਬਹੁਤ ਵਧੀਆ, ਬਹੁਤ ਵਧੀਆ ਹੈ ਨਾ। ਅਤੇ ਬਾਅਦ ਵਿੱਚ ਇਹਦੇ 'ਚ ਇੱਦਾਂ, ਇਹਦੇ 'ਚ ਇੱਦਾਂ, ਦਿਲ ਹੀ ਟੁੱਟ ਜਾਂਦਾ ਜੀ ਜਦੋਂ ਅਗਲਾ ਐਂ ਆਖ ਦਿੰਦਾ। ਆਪਾਂ ਇੱਕ ਵਾਰੀ ਮਿਣ ਲਈਏ ਇਹਦੇ ਨਾਲ। ਆਹ ਦੇਖੋ ਜੀ, ਇੱਧਰੋਂ ਇਸ ਤਰ੍ਹਾਂ, ਤੁਸੀਂ ਇਸ ਤਰ੍ਹਾਂ ਹੀ ਐਵੇਂ ਦੇਖੋ ਜੀ, ਇਸ ਤਰ੍ਹਾਂ ਤੁਸੀਂ ਕਹੋਗੇ ਖਣੀ ਖਿੱਚ ਕੇ ਮਿਣਤੀ ਅਸੀਂ, ਬਿਲਕੁਲ ਸਹੀ ਆ। ਤੇ ਚਲੋ ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ। ਤਰਪਾਈ ਕਰਨੀ ਮੈਂ ਸ਼ੁਰੂ ਕਰਦੀ ਹਾਂ, ਤੈਅ ਲਾ ਦਿਆਂ ਸਲਵਾਰ ਦੀ। ਜਿਹੜਾ ਵਾਧੂ ਲੀੜਾ ਆਪਾਂ ਉਹਦੇ 'ਚੋਂ ਕਮੀਜ਼ 'ਚੋਂ ਕੱਟ ਦਿੰਦੇ ਹਾਂ ਜੀ। 2 ਵੱਜ ਗਏ ਦੁਪਹਿਰ ਦੇ।
ਚਲੋ ਕੋਈ ਦੁਬਾਰਾ ਕਰ ਲੈਂਦੇ। ਬਣਾਇਆ ਵਾ ਤਾਂ ਬਹੁਤ।
ਕਮੀਜ਼ ਕਿੱਥੇ ਆ? ਆ ਮੂਹਰੇ ਪਿਆ, ਮੈਨੂੰ ਦਿਸ ਹੀ ਨਹੀਂ ਰਿਹਾ। ਮੈਂ
ਕੋਈ ਨਹੀਂ।
ਹੀ ਹੀ।